ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਅਹਿਮ ਜਾਣਕਾਰੀ ਅਸੀਂ ਸਾਡੇ ਉਹਨਾਂ ਕਿਸਾਨ ਭਰਾਵਾਂ ਨੂੰ ਦੇਣੀ ਹੈ ਜਿਹੜੇ ਕਿਸਾਨ ਭਰਾ ਡੇਅਰੀ ਦੇ ਕਿੱਤੇ ਦੇ ਨਾਲ ਜੁੜੇ ਹੋਏ ਹੈ, ਪਸ਼ੂ ਪਾਲਕ ਹੈ ਤੇ ਪਸ਼ੂਆਂ ਨੂੰ ਪਾਲਦੇ ਹੈ। dairy farming ਦਾ ਕਿੱਤਾ ਕਰਨ ਵਾਲੇ ਸਾਰੇ ਕਿਸਾਨ ਭਰਾਵਾਂ ਦੇ ਨਾਲ ਇਹ ਵੀਡੀਓ ਹੈ ਜਿਹੜੀ ਉਹ ਬੜੀ ਅਹਿਮ ਹੈ, ਕਿਉਂਕਿ ਕਿਸਾਨ ਭਰਾਵੋ, ਪਸ਼ੂ ਸਾਡਾ ਜਿਹੜਾ ਉਹ ਧਨ ਹੈ ਤੇ ਪਸ਼ੂ ਧਨ ਤੋਂ ਅਸੀਂ ਕਿੰਨਾ ਧਨ ਪ੍ਰਾਪਤ ਕਰਨਾ ਹੁੰਦਾ, ਕਿਉਂਕਿ ਸਾਡੇ ਬਹੁਤ ਸਾਰੇ ਕਿਸਾਨ ਭਰਾ ਛੋਟੇ ਵੱਡੇ ਪੱਧਰ ਤੇ ਜੁੜੇ ਹੋਏ ਹੈ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ। ਤੇ ਜਿਹੜੇ ਕਿਸਾਨ ਭਰਾ ਸਾਡੀ ਇਹ ਵੀਡੀਓ ਦੇਖ ਰਹੇ ਆ, ਉਹ ਆਪਣੇ ਡੇਅਰੀ ਪਾਲਕ ਕਿਸਾਨ ਭਰਾਵਾਂ ਨੂੰ ਤੇ ਜਿਨ੍ਹਾਂ ਨੇ ਘਰੇ ਵੀ ਮੱਝਾਂ ਗਾਵਾਂ ਰੱਖੀਆਂ ਪਾਲਦੇ ਆ, ਛੋਟੇ ਪੱਧਰ ਦੇ ਕਿਸਾਨ ਆ ਭਾਵੇਂ, ਉਹਨਾਂ ਤੱਕ ਵੀ ਜ਼ਰੂਰ ਪਹੁੰਚਾਇਓ, ਕਿਉਂਕਿ ਇਹ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਲੱਗੇ ਆ ਇਹ ਪਸ਼ੂਆਂ ਦੇ ਬੀਮੇ ਨਾਲ ਸੰਬੰਧਿਤ ਹੈ। ਇਹ sarkari skeem ਹੈ ਜਿਹੜੀ ਬਹੁਤ ਘੱਟ ਪੈਸਿਆਂ ਦੇ ਵਿੱਚ ਤੁਸੀਂ ਆਪਣੇ ਪਸ਼ੂ ਦਾ ਬੀਮਾ ਕਰਵਾ ਸਕਦੇ ਹੋ। ਪਸ਼ੂ ਦਾ ਬੀਮਾ ਕਰਵਾਉਣ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਾਂਗਾ ਕਿਸਾਨ ਭਰਾਵੋ, ਕਿ ਦੇਖੋ ਪਿਛਲੇ ਸਮੇਂ ਨੂੰ ਯਾਦ ਕਰੋ ਤੁਸੀਂ ਵੀ ਅੱਜ ਤੋਂ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਜਿਹੜੀ ਲੰਪੀ ਡਿਸੀਜ਼ ਆਈ ਸੀਗੀ, ਤਾਂ ਲੰਪੀ ਸਕਿਨ ਡਿਸੀਜ਼ ਨੇ ਦੇਖੋ ਕਿੰਨੇ ਜ਼ਿਆਦਾ ਪਸ਼ੂਆਂ ਦਾ ਸਾਡਾ ਨੁਕਸਾਨ ਕੀਤਾ ਸੀ। ਜੇ ਅਸੀਂ ਮਾਲਵੇ ਬੈਲਟ ਦੀ ਗੱਲ ਕਰ ਲਈਏ ਨਾ, ਤਾਂ ਬਠਿੰਡਾ ਹੋ ਗਿਆ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ ਤੇ ਮੋਗਾ ਹੋ ਗਿਆ, ਤੇ ਇੱਥੇ ਤਾਂ ਬਹੁਤ ਸਾਰੇ ਪਸ਼ੂਆਂ ਦਾ ਨੁਕਸਾਨ ਕੀਤਾ ਸੀ। ਸਾਡੇ ਪਸ਼ੂ ਮਰ ਗਏ ਸੀ, ਇੰਨੀ ਬੱਤਰ ਹਾਲਤ ਹੋ ਗਈ ਸੀ ਵੀ ਕਿਸਾਨ ਭਰਾਵਾਂ ਨੇ ਆਪਦੇ ਪਸ਼ੂ ਆ ਜਿਹੜੇ ਉਹ ਨਹਿਰਾਂ ਤੱਕ ਵਿੱਚ ਸੁੱਟਤੇ ਸੀਗੇ। ਫਿਰ ਸਾਨੂੰ ਮਰੇ ਹੋਏ ਪਸ਼ੂ ਆ ਜਿਹੜੇ ਉਹ ਪਿੰਡਾਂ ਦੀਆਂ ਹੱਦਾਂ ਦੇ ਉੱਪਰ ਵੀ ਸੁੱਟਣੇ ਪਏ। ਤਾਂ ਇੰਨੀ ਮਾੜੀ ਕੰਡੀਸ਼ਨ ਸੀ ਸਾਡੀ ਉਦੋਂ ਜਦੋਂ ਸਾਡੇ ਪਸ਼ੂ ਆ ਜਿਹੜੇ ਉਹ ਮਰ ਗਏ ਤੇ ਇੰਨਾ ਜ਼ਿਆਦਾ ਵੱਡਾ ਘਾਟਾ ਸਾਡੇ ਕਿਸਾਨ ਭਰਾਵਾਂ ਨੂੰ ਪਿਆ ਸੀਗਾ। ਤਾਂ ਦੇਖੋ ਭਾਵੇਂ ਪਸ਼ੂ ਆ ਜਿਹੜੇ ਸਾਡੇ ਉਹ ਘਰ ਦੇ ਜੀਅ ਵਰਗੇ ਹੁੰਦੇ ਆ ਤੇ ਬੜਾ ਮੋਹ ਹੁੰਦਾ ਇਹਨਾਂ ਪਸ਼ੂਆਂ ਦੇ ਨਾਲ ਸਾਡਾ। ਤੇ ਅਸੀਂ ਅੱਜ ਕਿਸਾਨ ਭਰਾ ਦੀ ਡੇਅਰੀ ਵਿੱਚ ਖੜੇ ਆ, ਇਹਨਾਂ ਨੇ ਵੀ ਇਹ sarkari skeem ਦਾ ਲਾਹਾ ਲੈ ਕੇ ਇਹ ਬੀਮੇ ਕਰਵਾ ਰੱਖੇ ਆ ਪਸ਼ੂਆਂ ਦੇ। ਤੁਸੀਂ ਇਹਨਾਂ ਪਸ਼ੂਆਂ ਦੇ ਵਿੱਚ ਵੀ ਦੇਖ ਸਕਦੇ ਹੋ ਵੀ ਇਹਨਾਂ ਪਸ਼ੂਆਂ ਦੇ ਕੰਨਾਂ ਦੇ ਵਿੱਚ ਆ ਟੁੱਕ ਜੇ ਪਾਏ ਆ ਜਿਹੜੇ, ਇਹ ਟੁੱਕ ਜੇ ਉਹੀ ਪਸ਼ੂਆਂ ਦੇ ਕੰਨਾਂ ਦੇ ਵਿੱਚ ਪਾਏ ਹੋਏ ਆ ਜਿਹੜੇ ਪਸ਼ੂਆਂ ਦਾ ਬੀਮਾ ਹੋਇਆ ਵਿਆ। ਤਾਂ ਅੱਜ ਤੁਹਾਨੂੰ ਅਸੀਂ ਬੀਮੇ ਬਾਰੇ ਦੱਸਦੇ ਆਂ ਤੇ ਵੀ ਤੁਸੀਂ ਬੀਮਾ ਕਿਵੇਂ ਕਰਵਾ ਸਕਦੇ ਹੋ ਪਸ਼ੂਆਂ ਦਾ। ਪਸ਼ੂਆਂ ਦਾ ਜੇ ਬੀਮਾ ਕਰਵਾਉਣਾ ਕਿਸਾਨ ਭਰਾਵੋ, ਤਾਂ ਹੁਣ ਦੀ ਸਭ ਤੋਂ ਸਸਤੀ ਸਕੀਮ ਹੈ ਜਿਹੜੀ ਉਹ ਇਹੀ ਹੈ ਜਿਹੜੀ ਤੁਹਾਨੂੰ ਮੈਂ ਦੱਸਣ ਲੱਗਿਆ। ਤੇ ਇਹ ਬੀਮਾ ਜਿਹੜਾ ਉਹ ਸਿਰਫ 672 ਰੁਪਏ ਦਾ ਹੁੰਦਾ ਹੈ ਬੀਮਾ। ਜੇਕਰ ਕੋਈ ਸਾਡਾ ਪਸ਼ੂ ਪਾਲਕ ਕਿਸਾਨ ਭਰਾ SC ਹੈ, ST ਹੈ, ਤੇ ਉਹ ਸਿਰਫ ਜਿਹੜਾ ਇਹ ਬੀਮਾ ਹੈ ਉਹ 672 ਰੁਪਏ ਦੇ ਵਿੱਚ ਲੈ ਸਕਦਾ ਹੈ। ਤੇ ਜੇਕਰ ਕੋਈ ਮੇਰਾ ਕਿਸਾਨ ਭਰਾ ਜਿਹੜਾ ਉਹ ਜਨਰਲ ਕੈਟਾਗਰੀ ਦਾ, ਤਾਂ ਜਨਰਲ ਕੈਟਾਗਰੀ ਦੇ ਕਿਸਾਨ ਭਰਾ ਵਾਸਤੇ ਜਿਹੜਾ ਇਹ ਰੇਟ ਹੈ ਉਹ 1120 ਰੁਪਏ ਹੈ। ਯਾਨੀ ਕਿ ਤੁਸੀਂ 1120 ਰੁਪਏ ਦੇ ਵਿੱਚ ਸਾਡੇ ਜਨਰਲ ਕਿਸਾਨ ਭਰਾ, ਤੇ ਐਸਸੀ ਤੇ ਐਸਟੀ ਕਿਸਾਨ ਭਰਾ ਜਿਹੜੇ ਉਹ ਸਿਰਫ 672 ਰੁਪਏ ਦੇ ਵਿੱਚ ਇਹ ਬੀਮਾ ਜਿਹੜਾ ਪਸ਼ੂ ਦਾ ਕਰਵਾ ਸਕਦੇ ਆ। ਤੇ ਤੁਹਾਡੇ ਪਸ਼ੂ ਦਾ ਮੁੱਲ ਹੈ ਜਿਹੜਾ ਉਹ ਉਹਦੇ ਬੀਮੇ ਦੇ ਵਿੱਚ ਪੈਂਦਾ 70,000। ਜਾਣੀ ਦੀ ਖੁਦਾ ਨਾ ਖਾਸਤਾ ਜੇਕਰ ਕੋਈ ਪਸ਼ੂ ਨੂੰ ਕੋਈ ਬਿਮਾਰੀ ਲੱਗਦੀ ਹੈ ਜਾਂ ਕੋਈ ਹੋਰ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤੁਸੀਂ ਦੇਖਿਆ ਹੋਣਾ ਬਰਸਾਤਾਂ ਦੇ ਦਿਨਾਂ ਦੇ ਵਿੱਚ ਪਸ਼ੂ ਢਾਰੇ ਡਿੱਗ ਪਏ ਸੀ ਕਈ ਕਿਸਾਨ ਭਰਾਵਾਂ ਦੇ, ਇੰਨੀ ਬਰਸਾਤ ਪਈ ਸੀ। ਤਾਂ ਉਦੋਂ ਉਹਨਾਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਨਾ ਕਿਸਾਨ ਭਰਾਵੋ, ਜਿਹੜੇ ਪਸ਼ੂ ਮਰੇ ਸੀ, ਜਿਨ੍ਹਾਂ ਦੇ ਬੀਮੇ ਸੀ, ਉਹਨਾਂ ਨੇ ਬੀਮਾ ਰਾਸ਼ੀ ਉਹ ਪ੍ਰਾਪਤ ਕਰ ਲਈ ਸੀਗੀ। ਤਾਂ ਤੁਸੀਂ ਵੀ ਇਹ ਬੀਮਾ ਰਾਸ਼ੀ ਜਿਹੜੀ ਪ੍ਰਾਪਤ ਕਰ ਸਕਦੇ ਹੋ ਜੇਕਰ ਤੁਹਾਡੇ ਪਸ਼ੂ ਦਾ ਬੀਮਾ ਹੋਇਆ ਹੋਊਗਾ। ਇਹ ਤੁਹਾਨੂੰ 70,000 ਰੁਪਏ ਦਾ ਮੁਆਵਜ਼ਾ ਜਿਹੜਾ ਉਹ ਬੀਮਾ ਕੰਪਨੀ ਦੇਊਗੀ। ਕਿਉਂ? ਕਿਉਂਕਿ ਇਹ ਬੀਮਾ ਕੰਪਨੀ ਜਿਹੜੀ ਤੁਸੀਂ ਦੇਖ ਰਹੇ ਹੋ ਆ ਉੱਪਰ ਲਿਖੀ ਹੋਈ ਹੈ, ਇਹ ਬੀਮਾ ਕੰਪਨੀ ਦਾ ਸਾਡੀ ਸਰਕਾਰ ਦੇ ਨਾਲ ਜਿਹੜਾ ਹੈਗਾ ਕੰਟਰੈਕਟ ਹੈ ਤੇ ਸਰਕਾਰੀ ਤੇ ਇਹ ਬੀਮਾ ਰਲ ਕੇ ਜਿਹੜਾ ਹੈਗਾ ਉਹ ਇਹ ਕੰਮ ਕਰ ਰਹੇ ਹੈ ਤੇ ਸਾਡੇ ਕਿਸਾਨ ਭਰਾਵਾਂ ਨੂੰ ਇਹ ਬੀਮਾ ਸਕੀਮ ਦਿੱਤੀ ਹੈ। ਜਿਵੇਂ ਮੈਂ ਦੱਸਿਆ ਤੁਹਾਨੂੰ ਵੀ 1100 ਰੁਪਏ ਦਾ ਬੀਮਾ ਸਾਡੇ ਜਨਰਲ ਕਿਸਾਨ ਭਰਾ ਤੇ ਐਸਸੀ ਕਿਸਾਨ ਭਰਾ ਜਿਹੜੇ ਉਹ 672 ਰੁਪਏ ਦੇ ਵਿੱਚ ਸਾਲ ਦਾ ਬੀਮਾ ਇਹ ਕਰ ਸਕਦੇ ਆ। ਹੁਣ ਬੀਮਾ ਕਰਨ ਵਾਸਤੇ ਤੁਸੀਂ ਕਰਨਾ ਕੀ ਹੈ, ਇਹ ਬੜਾ ਅਹਿਮ ਸਵਾਲ ਹੈ ਕਿ ਹੁਣ ਤੁਸੀਂ ਬੀਮਾ ਕਰਾਉਣਾ ਹੈ ਤੇ ਬੀਮਾ ਕਰਾਉਣ ਦੇ ਲਈ ਕਰਨਾ ਕੀ ਹੈ। ਬੀਮਾ ਕਰਾਉਣ ਦੇ ਲਈ ਤੁਸੀਂ ਸੰਪਰਕ ਕਰਨਾ ਹੈ ਕਿਸਾਨ ਭਰਾਵੋ ਦਫ਼ਤਰ ਡਿਪਟੀ ਡਾਇਰੈਕਟਰ ਡੇਅਰੀ ਦੇ ਨਾਲ। ਦਫ਼ਤਰ ਡਿਪਟੀ ਡਾਇਰੈਕਟਰ ਡੇਅਰੀ ਹੈ ਜਿਹੜਾ ਉਹ ਤੁਸੀਂ ਉੱਥੇ ਇਤਲਾਹ ਦੇਣੀ ਹੈ ਵੀ ਅਸੀਂ ਆਪਣੇ ਪਸ਼ੂਆਂ ਦਾ ਬੀਮਾ ਕਰਾਉਣਾ ਹੈ। ਇੱਥੇ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿਸਾਨ ਭਰਾਵੋ ਕਿ ਜਿਹੜਾ ਇੱਕ ਕਿਸਾਨ ਭਰਾ ਨਾ ਉਹ ਵੱਧ ਤੋਂ ਵੱਧ 5 ਪਸ਼ੂਆਂ ਦਾ ਬੀਮਾ ਇਸ ਸਕੀਮ ਤਹਿਤ ਕਰਵਾ ਸਕਦਾ ਹੈ। ਤੇ ਇਹ ਜਿਹੜਾ ਬੀਮਾ 1120 ਰੁਪਏ ਤੇ ਤੁਹਾਨੂੰ 672 ਰੁਪਏ ਦੇ ਵਿੱਚ ਮਿਲਣਾ ਹੈ। ਇਹ 1 ਸਾਲ ਦੇ ਲਈ ਤੁਹਾਡੇ ਪਸ਼ੂਆਂ ਦਾ ਬੀਮਾ ਹੈ। ਜੇ ਤੁਸੀਂ ਇਹੀ ਬੀਮਾ 2 ਸਾਲਾਂ ਦੇ ਲਈ ਕਰਵਾਉਣਾ ਹੈ ਤਾਂ ਉਹਦੇ ਵਾਸਤੇ 2100 ਰੁਪਈਆ ਮਹੀਨਾ ਜਨਰਲ ਕਿਸਾਨ ਭਰਾਵਾਂ ਵਾਸਤੇ, ਐਸਸੀ ਤੇ ਐਸਟੀ ਕਿਸਾਨ ਭਰਾਵਾਂ ਵਾਸਤੇ ਸਿਰਫ 1260 ਰੁਪਏ ਦੇ ਵਿੱਚ 2 ਸਾਲਾਂ ਵਾਸਤੇ ਤੁਹਾਡੇ ਪਸ਼ੂ ਆ ਜਿਹੜੇ ਉਹ ਸੇਵ ਹੋ ਜਾਣਗੇ। ਜਦੋਂ ਤੁਸੀਂ ਦਫ਼ਤਰ ਡਿਪਟੀ ਡਾਇਰੈਕਟਰ ਡੇਅਰੀ ਦੇ ਇਹ ਚੀਜ਼ ਕਹਿਤੀ ਵੀ ਅਸੀਂ ਪਸ਼ੂਆਂ ਦਾ ਬੀਮਾ ਕਰਵਾਉਣਾ ਹੈ, ਤਾਂ ਕੰਪਨੀ ਦਾ ਇੱਕ ਬੰਦਾ ਤੁਹਾਡੀ ਡੇਅਰੀ ਤੇ ਵਿਜ਼ਿਟ ਕਰੂਗਾ। ਉਹ ਆ ਕੇ ਤੁਹਾਡੇ ਪਸ਼ੂਆਂ ਦੀ ਸਿਹਤ ਚੈੱਕ ਕਰੂਗਾ। ਤੁਹਾਡੇ ਪਸ਼ੂ, ਜਿਹੜੇ ਪਸ਼ੂ ਦਾ ਤੁਸੀਂ ਬੀਮਾ ਕਰਵਾਉਣਾ ਹੈ, ਉਹ ਦੁਧਾਰੂ ਪਸ਼ੂ ਹੋਣਾ ਚਾਹੀਦਾ, ਭਾਵ ਕਿ ਦੁੱਧ ਦੇਣ ਵਾਲਾ ਪਸ਼ੂ ਹੋਣਾ ਚਾਹੀਦਾ, ਤੇ ਫਿਰ ਉਹਦਾ ਬੀਮਾ ਹੋ ਜਾਊਗਾ। ਜਿਹੜਾ ਬੀਮਾ ਹੋਣਾ ਉਹ ਤੁਹਾਨੂੰ ਕਿਸਾਨ ਭਰਾਵੋ ਪਤਾ ਹੀ ਹੈ ਕਿ ਬੀਮਾ ਜਿਹੜਾ ਪਸ਼ੂ ਦਾ ਮਾਲਕ ਕਿਸਾਨ ਭਰਾ ਉਹਦੇ ਨਾਂ ਤੇ ਹੁੰਦਾ, ਉਹ ਉਸ ਵੇਲੇ ਘਰੇ ਹੋਣਾ ਚਾਹੀਦਾ, ਆਪਣੇ dairy farm ਦੇ ਵਿੱਚ ਹੋਣਾ ਚਾਹੀਦਾ, ਤੇ ਉਸ ਕਿਸਾਨ ਭਰਾ ਕੋਲੇ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਖਾਤੇ ਦੀ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਫਿਰ ਤੁਹਾਡੇ 5 ਪਸ਼ੂਆਂ ਦਾ ਬੀਮਾ ਜਿਹੜਾ ਉਹ ਬਹੁਤ ਸਸਤੇ ਰੇਟ ਦੇ ਵਿੱਚ ਇਹ ਜਿਹੜੀ sarkari skeem ਹੈ ਉਹਦੇ ਤਹਿਤ ਹੋ ਜਾਣਾ ਹੈ। ਤੇ ਇੰਸ਼ੋਰੈਂਸ ਕੰਪਨੀ ਵਾਲੇ ਜਦੋਂ ਤੁਹਾਡੇ ਘਰੇ ਵਿਜ਼ਿਟ ਕਰਦੇ ਆ, ਇੰਸ਼ੋਰੈਂਸ ਕੰਪਨੀ ਵਾਲਿਆਂ ਨੇ ਜਦੋਂ ਤੁਹਾਡੇ ਘਰੇ ਆਉਣਾ, ਤੁਹਾਡੀ ਡੇਅਰੀ ਤੇ ਆਉਣਾ, ਤਾਂ ਉਦੋਂ ਕਿਸਾਨ ਭਰਾਵੋ ਉਹਨਾਂ ਨਾਲ ਪਹਿਲਾਂ ਤੁਸੀਂ ਸੰਪਰਕ ਸਾਧ ਲੈਣਾ, ਆਪਣਾ ਨੰਬਰ ਦੇ ਦੇਣਾ, ਤਾਂ ਕਿ ਜਦੋਂ ਉਹ ਆਉਣ ਤੁਸੀਂ ਘਰੇ ਹੋਵੋ ਤੇ ਤੁਹਾਡੇ ਦੁਧਾਰੂ ਪਸ਼ੂਆਂ ਨੂੰ ਚੈੱਕ ਕਰਕੇ ਉਹ ਬੀਮਾ ਕਰ ਜਾਣ। ਇਹ ਕੋਈ ਵੀ ਕਿਸਾਨ ਭਰਾ ਆਨਲਾਈਨ ਬੀਮਾ ਨਹੀਂ ਕਰ ਸਕਦਾ। ਇਹ ਤੁਹਾਨੂੰ ਆਪਣੇ ਨੇੜੇ ਦੇ ਜਿਹੜੇ ਪਸ਼ੂ ਹਸਪਤਾਲ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹਨਾਂ ਨਾਲ ਸੰਪਰਕ ਕਰਨਾ ਪਊਗਾ ਤੇ ਫਿਰ ਉਹ ਵਿਜ਼ਿਟ ਕਰਕੇ ਤੁਹਾਡਾ ਜਿਹੜਾ ਇਹ ਬੀਮਾ ਕਰ ਦੇਣਗੇ। ਮੈਂ ਬੀਮੇ ਦੇ ਰੇਟ ਇੱਕ ਵਾਰੀ ਫਿਰ ਤੋਂ ਦੁਹਰਾ ਦਿੰਦਾ ਤੁਹਾਨੂੰ। ਜਿਵੇਂ ਤੁਸੀਂ ਆਹ ਬੈਨਰ ਦੇਖ ਰਹੇ ਹੋ, ਇਸ ਬੈਨਰ ਦੇ ਉੱਪਰ ਇਹ ਡਿਟੇਲ ਸਾਰੀ ਲਿਖੀ ਹੋਈ ਹੈ ਕਿ ਕਿਵੇਂ ਤੁਸੀਂ 1 ਸਾਲ ਦਾ ਬੀਮਾ ਪਸ਼ੂਆਂ ਦਾ ਲੈ ਸਕਦੇ ਹੋ, ਕਿਵੇਂ 2 ਸਾਲ ਦਾ ਲੈ ਸਕਦੇ ਹੋ ਤੇ ਕਿਵੇਂ 3 ਸਾਲ ਦਾ ਲੈ ਸਕਦੇ ਹੋ। ਜਿਸ ਦਿਨ ਤੁਸੀਂ ਬੀਮਾ ਕਰਵਾ ਲਿਆ, ਉਸ ਤੋਂ 21 ਦਿਨਾਂ ਦੇ ਬਾਅਦ ਤੁਹਾਡਾ ਬੀਮਾ ਜਿਹੜਾ ਉਹ ਲਾਗੂ ਹੋ ਜਾਊਗਾ। ਭਾਵ ਕਿ 21 ਦਿਨਾਂ ਤੋਂ ਬਾਅਦ ਤੁਸੀਂ 70,000 ਰੁਪਏ ਦਾ ਕਲੇਮ ਕੰਪਨੀ ਤੋਂ ਲੈਣ ਦੇ ਯੋਗ ਹੋ ਜਾਓਗੇ, ਜੇ ਖੁਦਾ ਨਾ ਖਾਸਤਾ ਆਪਣੇ ਪਸ਼ੂ ਨੂੰ ਕੁਝ ਹੁੰਦਾ ਤਾਂ। ਤਾਂ ਕਿਸਾਨ ਭਰਾਵੋ, ਪਸ਼ੂ ਧਨ ਨੂੰ ਬਚਾਉਣ ਵਾਸਤੇ ਤੇ ਪਸ਼ੂ ਧਨ ਤੋਂ ਜੇਕਰ ਇਹਨਾਂ ਨੂੰ ਕੁਝ ਹੁੰਦਾ, ਪਸ਼ੂਆਂ ਨੂੰ ਕੋਈ ਬਿਮਾਰੀ ਜਾਂ ਕੋਈ ਕਾਰਨ ਹੀ ਇਹੋ ਜਿਹਾ ਬਣਦਾ ਕੁਦਰਤੀ, ਕਿਉਂਕਿ ਇਸ ਵਾਰ ਵੀ ਅਸਾਰ ਹੈ ਕਿ ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਜੇ ਗਰਮੀ ਬਹੁਤ ਜ਼ਿਆਦਾ ਪੈਣੀ ਹੈ ਤਾਂ ਕਈ ਵਾਰੀ ਗਰਮੀ ਦੀ ਤਾਬ ਨਾ ਝੱਲਦੇ ਪਸ਼ੂ ਵੀ ਸਾਡੇ ਚੜ੍ਹਾਈ ਕਰ ਜਾਂਦੇ ਆ, ਪਰ ਉਦੋਂ ਕਿਸਾਨ ਭਰਾ ਨੂੰ ਬੜਾ ਆਰਥਿਕ ਨੁਕਸਾਨ ਝੱਲਣਾ ਪੈਂਦਾ ਜਦੋਂ ਸਾਡੇ ਕੋਲੇ ਵੀ ਕੁਝ ਨਹੀਂ ਹੁੰਦਾ ਤੇ ਸਾਡਾ ਫਿਰ ਡੇਅਰੀ ਦਾ ਕਿੱਤਾ ਜਿਹੜਾ ਉਹ ਪਸ਼ੂਆਂ ਦੇ ਸਿਰ ਤੇ ਹੈ, ਤੇ ਪਸ਼ੂ ਜੇ ਕੋਈ ਇੱਕ ਦੋ ਮਰ ਜਾਣ ਤਾਂ ਬਹੁਤ ਵੱਡਾ ਘਾਟਾ ਪੈ ਜਾਂਦਾ। ਸਾਡੇ ਕਿਸਾਨ ਭਰਾ ਜਾਣਦੇ ਆ ਵੀ ਛੇਤੀ ਪੂਰਾ ਨਹੀਂ ਹੁੰਦਾ। ਤੋ ਇਸ ਕਰਕੇ ਆਪਾਂ ਕਹਿੰਦੇ ਆ ਵੀ ਸਾਡੇ ਕਿਸਾਨ ਭਰਾ, ਛੋਟੀ ਜਿਹੀ ਰਾਸ਼ੀ ਹੈ, ਕੋਈ ਵੱਡੇ ਪੈਸੇ ਨਹੀਂ ਖਰਚ ਹੋਣਗੇ ਤੇ ਤੁਸੀਂ ਆਪਣੇ ਪਸ਼ੂਆਂ ਦਾ ਬੀਮਾ ਕਰਵਾ ਕੇ ਸੇਫ ਹੋ ਸਕਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੀਮਾ ਰਾਸ਼ੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ ਜੇ ਪਸ਼ੂ ਨੂੰ ਕੁਝ ਹੁੰਦਾ। ਤਾਂ ਇਹ ਜਾਣਕਾਰੀਆਂ ਸੀ। ਜਿਹੜੀ ਸਾਡੇ ਕਿਸਾਨ ਭਰਾ ਫਰੀਦਕੋਟ ਜ਼ਿਲ੍ਹੇ ਦੇ ਆ, ਆਹ ਬੈਨਰ ਤੁਸੀਂ ਦੇਖ ਲਿਆ ਤੇ ਥੱਲੇ ਜਿਹੜੇ ਦੋ ਨੰਬਰ ਦਿੱਤੇ ਹੋਏ ਆ ਡਾਕਟਰ ਸਾਹਿਬਾਨਾਂ ਦੇ ਤੇ ਡੇਅਰੀ ਇੰਸਪੈਕਟਰਾਂ ਦੇ, ਇਹ ਦੋਨਾਂ ਨੰਬਰਾਂ ਤੇ ਸਾਡੇ ਜਿਹੜੇ ਫਰੀਦਕੋਟ ਦੇ ਕਿਸਾਨ ਭਰਾ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ, ਉਹ ਬੀਮਾ ਇੱਥੋਂ ਕਰਵਾ ਸਕਦੇ ਆ। ਤੇ ਜਿਹੜੇ ਸਾਡੇ ਹੋਰ ਕਿਸਾਨ ਭਰਾ ਹੋਰਨਾਂ ਜ਼ਿਲ੍ਹਿਆਂ ਦੇ, ਉਹ ਆਪਣੇ ਨੇੜੇ ਦੇ ਜਿਹੜੇ ਤੁਹਾਡੇ ਦਫ਼ਤਰ ਹੈਗੇ ਆ, ਦਫ਼ਤਰ ਡਿਪਟੀ ਡਾਇਰੈਕਟਰ ਡੇਅਰੀ ਤੁਹਾਡੇ ਨੇੜੇ ਹੈਗੇ ਆ, ਤੁਸੀਂ ਉਹਨਾਂ ਨਾਲ ਸੰਪਰਕ ਸਾਧ ਕੇ ਇਹ ਬੀਮੇ ਦਾ ਲਾਭ ਉਠਾ ਸਕਦੇ ਹੋ। ਅਸੀਂ ਬਹੁਤ ਸਾਰੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਹਾਂ, ਪਰ ਜੇਕਰ ਤੁਹਾਡੇ ਸੱਜਣ ਮਿੱਤਰ ਕੋਲੇ ਭਾਵੇਂ ਉਹਨੇ ਘਰੇ ਪਸ਼ੂ ਰੱਖੇ ਹੋਏ ਆ, ਜੇਕਰ ਤੁਹਾਡਾ ਕਿਸਾਨ ਭਰਾ ਕਿਸੇ ਡੇਅਰੀ ਦੇ ਵਿੱਚ ਹੈ, ਡੇਅਰੀ ਦੇ ਕਿੱਤੇ ਨੂੰ ਤੋਰਿਆ ਹੋਇਆ, ਤਾਂ ਖੇਤੀਬਾੜੀ ਦੇ ਨਾਲ ਤੁਰਨ ਵਾਲਾ ਸਭ ਤੋਂ ਸਹਾਇਕ ਕਿੱਤਾ ਹੈ। ਉਹਨਾਂ ਕਿਸਾਨ ਭਰਾਵਾਂ ਤੱਕ ਇਹ ਇਨਫੋਰਮੇਸ਼ਨ, ਇਹ ਜਾਣਕਾਰੀ ਜ਼ਰੂਰ ਪਹੁੰਚਾਓ ਜਿਹੜੇ ਕਿਸਾਨ ਭਰਾਵਾਂ ਨੇ ਪਸ਼ੂ ਰੱਖੇ ਹੋਏ ਆ, ਚਾਹੇ ਘਰ ਦੀਆਂ ਲੋੜਾਂ ਵਾਸਤੇ ਤੇ ਚਾਹੇ ਡੇਅਰੀ ਦਾ ਕਿੱਤਾ ਉਹਨਾਂ ਨੇ ਚਲਾਇਆ ਹੋਇਆ, ਤਾਂ ਕਿ ਉਹ ਪਸ਼ੂਆਂ ਦੀ ਸੇਫਟੀ ਵਾਸਤੇ ਇਹ ਬੀਮਾ ਜ਼ਰੂਰ ਕਰਵਾਉਣ।
Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਇਓ। ਜੇ ਤੁਹਾਡਾ ਕੋਈ ਵੀ ਇਸ ਬੀਮੇ ਨਾਲ ਸੰਬੰਧਿਤ ਸਵਾਲ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਸਾਧ ਸਕਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਸਵਾਲ ਕਰ ਸਕਦੇ ਹੋ, ਅਸੀਂ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਹੋ। ਚੈਨਲ Punjab Aala Podcast ਦੀਆਂ ਇਹ ਜਾਣਕਾਰੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।